ਬਚਪਨ ਦੀਆਂ ਖੇਡਾਂ ਵੀ ਕਿਸੇ ਸਿੱਖਿਆ ਅਤੇ ਸਬਕ ਤੋਂ ਘੱਟ ਨਹੀਂ ਹੁੰਦੀਆਂ। ਛੋਟੇ ਹੁੰਦੇ ਜ਼ੰਜੀਰ ਛੂਹਣ ਖੇਡਣਾ ਜੋ ਹੁੰਦੀ ਤਾਂ ਭੱਜ ਕੇ ਛੂਹਣ ਵਰਗੀ ਹੀ ਸੀ, ਪਰ ਇਸ ਵਿਚ ਵਾਰੀ ਦੇਣ ਵਾਲ਼ਾ ਬੱਚਾ ਜਿਸ ਬੱਚੇ ਨੂੰ ਪਹਿਲਾਂ ਹੱਥ ਲਗਾ ਦਿੰਦਾ ਸੀ, ਉਹ ਫਿਰ ਦੋਵੇਂ ਇਕ ਟੀਮ ਬਣ ਕੇ ਦੂਜਿਆਂ ਨੂੰ ਛੂੰਹਦੇ ਸਨ। ਇਕ ਤੋਂ ਦੋ, ਦੋ ਤੋਂ ਤਿੰਨ, ਇਸ ਤਰ੍ਹਾਂ ਟੀਮ ਵੱਡੀ ਹੁੰਦੀ ਜਾਂਦੀ ਸੀ। ਇਕ ਤੇ ਇਕ ਮਿਲ ਕੇ 11 ਬਣਨ ਵਾਲ਼ੀ ਜਿਹੜੀ ਗੱਲ ਮੈਨੂੰ 15-16 ਸਾਲ ਦੀ ਉਮਰ ਵਿਚ ਸਮਝ ਆ ਗਈ ਸੀ, ਉਹੀ ਗੱਲ ਸਾਨੂੰ ਇਹ ਖੇਡ ਉਸ ਤੋਂ ਬਹੁਤ ਸਾਲ ਪਹਿਲਾਂ ਦੱਸ ਚੁੱਕੀ ਸੀ। ਬਚਪਨ ਵਿਚ ਜ਼ਿੰਦਗੀ ਪ੍ਰਤਿ ਸਾਡਾ ਨਜ਼ਰੀਆ ਹੋਰ ਹੁੰਦਾ ਹੈ। ਅਸੀਂ ਇਹ ਮੰਨਦੇ ਹਾਂ ਕਿ ਸਾਡੇ ਖਿਡੌਣੇ ਅਸਲੀ ਹਨ ਅਤੇ ਸਾਡੀਆਂ ਗੁੱਡੀਆਂ ਸਾਡੇ ਖਿਡੌਣਿਆਂ ਵਾਲ਼ੇ ਅਤੇ ਵੀਡੀਓ ਗੇਮਾਂ ਵਾਲ਼ੇ ਸੁਪਰ ਹੀਰੋ ਸਾਡੇ ਨਾਲ ਸੱਚਮੁੱਚ ਮੌਜੂਦ ਹਨ। ਸੁਪਰ ਹੀਰੋ ਨੂੰ ਹਰ ਮੋੜ ਉੱਤੇ ਮਿਲਦੇ ਰਹੱਸ ਅਤੇ ਹੈਰਾਨੀ ਸਾਨੂੰ ਚੰਗੇ ਲੱਗਦੇ ਸਨ, ਪਰ ਵੱਡੇ ਹੋ ਕੇ ਜ਼ਿੰਦਗੀ ਵਿਚ ਸੱਚਮੁੱਚ ਮਿਲਦੇ ਰਹੱਸ ਅਤੇ ਹੈਰਾਨ ਕਰਨ ਵਾਲ਼ੀਆਂ ਚੀਜ਼ਾਂ ਜਾਂ ਲੋਕਾਂ ਤੋਂ, ਅਸੀਂ ਬੇਚੈਨ ਹੋਣ ਲੱਗਦੇ ਹਾਂ। ਸਾਡੇ ਮਾਪੇ ਸਾਡੇ ਵਿਚਾਰਾਂ ਅਤੇ ਜ਼ਿੰਦਗੀ ਪ੍ਰਤਿ ਸਾਡੇ ਨਜ਼ਰੀਏ ਦਾ ਸਤਿਕਾਰ ਕਰਦੇ ਹਨ, ਇਹ ਜਾਣਦੇ ਹੋਏ ਕਿ ਇਹ ਸਾਰਾ ਕੁਝ ਸਾਡੇ ਸਿਰਫ ਕੁਝ ਕੁ ਸਾਲਾਂ ਦੇ ਤਜਰਬਿਆਂ ਉੱਤੇ ਅਧਾਰਿਤ ਹੈ ਅਤੇ ਜਿਸ ਵੇਲੇ ਉਹ ਸਾਡੀ ਉਮਰ ਵਿਚ ਸਨ ਤਾਂ ਉਸ ਨਾਲੋਂ ਬਿਲਕੁਲ ਵੱਖਰਾ ਹੈ। ਛੋਟੀਆਂ-ਛੋਟੀਆਂ ਪ੍ਰਾਪਤੀਆਂ ਨਾਲ ਸਾਨੂੰ ਵੱਡੀਆਂ ਖੁਸ਼ੀਆਂ ਮਿਲਦੀਆਂ ਹਨ ਅਤੇ ਜਦੋਂ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਸਹੀ ਕੀਤਾ ਤਾਂ ਮਾਣ ਵੀ ਮਹਿਸੂਸ ਹੁੰਦਾ ਹੈ।
ਬਚਪਨ ਵਿੱਚ ਸਾਡਾ ਨਜ਼ਰੀਆ ਨਿਰੋਲ ਹੁੰਦਾ ਸੀ, ਨਿਰਮਲ ਹੁੰਦਾ ਸੀ। ਸਾਡਾ ਧਿਆਨ ਸਾਡੇ ਆਪਣੇ ਨਜ਼ਰੀਏ ਉੱਤੇ ਹੁੰਦਾ ਸੀ, ਨਾ ਕਿ ਦੂਜੇ ਦੇ ਨਜ਼ਰੀਏ ਬਾਰੇ ਨਿਰਣਾ ਦੇਣ ਉੱਤੇ। ਇਹੀ ਉਦਾਹਰਨ ਅਸੀਂ ਇਸ ਕਹਾਣੀ ਵਿੱਚ ਦਿੱਤੀ ਫੋਟੋ ਵਿੱਚ ਦਿੱਤੀ ਹੈ। ਟੇਬਲ ਟੈਨਿਸ ਦੇ ਬੱਲੇ ਦੇ ਦੋ ਰੰਗ ਹੁੰਦੇ ਨੇ। ਇੱਕ ਨੂੰ ਲਾਲ ਦਿਖਾਈ ਦੇ ਰਿਹਾ ਹੈ ਅਤੇ ਦੂਜੇ ਨੂੰ ਕਾਲਾ, ਪਰ ਦੋਵੇਂ ਹੀ ਸਹੀ ਹਨ। ਇੱਕ ਬੱਚੇ ਵਜੋਂ ਸਾਡੇ ਨਜ਼ਰੀਏ ਨੂੰ ਸਾਡੇ ਨਾਲੋਂ ਕੋਈ ਵੱਡਾ ਵਿਅਕਤੀ ਚੁਣੌਤੀ ਦਿੰਦਾ ਹੈ ਤਾਂ ਇਹ ਫ਼ੈਸਲਾ ਲੈਣਾ ਔਖਾ ਹੋ ਜਾਂਦਾ ਹੈ ਕਿ ਹੁਣ ਕਿਵੇਂ ਜਵਾਬ ਦੇਣਾ ਹੈ। ਖੁਸ਼ਕਿਸਮਤੀ ਨਾਲ ਬਹੁਤੀ ਵਾਰ ਸਾਡੇ ਪਰਿਵਾਰਕ ਮੈਂਬਰ ਅਤੇ ਨਜ਼ਦੀਕੀ ਸਾਡੇ ਦ੍ਰਿਸ਼ਟੀਕੋਣ ਨੂੰ ਸਮਝਦੇ ਹਨ ਅਤੇ ਬਿਨਾਂ ਕਿਸੇ ਕਸਵੱਟੀ ਉੱਤੇ ਪਰਖੇ ਸਾਡਾ ਸਮਰਥਨ ਕਰਦੇ ਹਨ। ਜਿਵੇਂ ਬਾਗ਼ ਦੀ ਖੂਬਸੂਰਤੀ ਵੱਖੋ-ਵੱਖ ਰੰਗਾਂ ਅਤੇ ਵੱਖੋ-ਵੱਖ ਕਿਸਮ ਦੇ ਫੁੱਲਾਂ ਨਾਲ ਹੈ, ਉਸੇ ਤਰ੍ਹਾਂ ਜ਼ਿੰਦਗੀ ਵਿੱਚੋਂ ਵੀ ਵੱਖ-ਵੱਖ ਲੋਕਾਂ ਦੇ ਵੱਖੋ-ਵੱਖ ਤਰ੍ਹਾਂ ਦੇ ਵਿਚਾਰ, ਨਜ਼ਰੀਏ, ਦ੍ਰਿਸ਼ਟੀਕੋਣ ਹੋਣੇ ਜ਼ਰੂਰੀ ਹਨ। ਇਹਨਾਂ ਨਾਲ ਹੀ ਜ਼ਿੰਦਗੀ ਹਰ ਪਲ ਬਦਲਦੇ ਰਹਿਣ ਵਾਲੇ ਸਰੂਪ ਵਿੱਚ ਢਲਦੀ ਹੈ ਅਤੇ ਇਸ ਬਦਲਾਅ ਵਿੱਚੋਂ ਅਨੰਦ ਮਾਣਨ ਦੀ ਜਾਚ ਸਿੱਖਣ ਦੀ ਲੋੜ ਹੈ।